ਇਹ ਕਹਾਣੀ ਇੱਕ ਅਜਿਹੀ ਔਰਤ ਦੀ ਹੈ ਜਿਸ ਨੇ ਆਪਣਾ ਇੱਕ YouTube ਤੇ ਚੈਨਲ ਵੀ ਬਣਾਇਆ ਹੋਇਆ ਹੈ ਤੇ ਉਸ ਦਾ ਨਾਮ ਅਨੀਤਾ ਗੋਰਖਪੁਰੀਆ ਹੈ। ਉਹ ਆਪਣੇ ਚੈਨਲ ਤੇ ਰੋਜ਼ ਹੀ ਆਪਣੇ ਵਲੌਗ ਪਾਉਂਦੀ ਸੀ, ਪਰ ਜ਼ਿਆਦਾ ਵਿਊ ਨਹੀਂ ਆਉਂਦੇ ਸਨ। ਫਿਰ ਉਸਨੇ ਸੋਚਿਆ ਕਿ ਕਿਉਂ ਨਾ ਮੈਂ ਆਪਣੇ ਬਾਰੇ ਇਸ ਚੈਨਲ ਤੇ ਸੱਚ ਦੱਸਾਂ ਕਿ ਮੇਰੀ ਜ਼ਿੰਦਗੀ ਵਿੱਚ ਕੀ ਹੋਇਆ ਸੀ। ਫਿਰ ਇੱਕ ਦਿਨ ਅਨੀਤਾ ਨੇ ਵੀਡੀਓ ਬਣਾ ਕੇ ਦੱਸਿਆ ਕਿ ਉਹ ਆਪਣੇ ਘਰ ਦੇ ਵਿੱਚ ਆਪਣੇ ਦੋ ਪਤੀਆਂ ਦੇ ਨਾਲ ਰਹਿੰਦੀ ਹੈ। ਜਦੋਂ ਉਸਨੇ ਦੋ ਪਤੀਆਂ ਦਾ ਨਾਂ ਲਿਆ ਤਾਂ ਉਸ ਦੀ ਵੀਡੀਓ ਵਾਇਰਲ ਹੋ ਜਾਂਦੀ ਹੈ। ਜਦੋਂ ਉਸ ਦੇ ਘਰ ਵਿੱਚ ਪੱਤਰਕਾਰਾਂ ਨੇ ਜਾ ਕੇ ਇੰਟਰਵਿਊ ਲੈਣੀਆਂ ਸ਼ੁਰੂ ਕੀਤੀਆਂ ਤਾਂ ਇਹ ਹੁਣ ਮਸ਼ਹੂਰ ਹੋਣ ਲੱਗੀ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਇਸ ਦਾ ਮਸ਼ਹੂਰ ਹੋਣਾ ਇਸ ਤੇ ਕਿੰਨਾ ਭਾਰੀ ਪੈ ਜਾਵੇਗਾ ਤੇ ਆਖਿਰ ਦੇ ਵਿੱਚ ਉਸ ਨੇ ਤੌਬਾ ਕੀਤੀ ਕਿ ਇਸ ਨੇ ਆਪਣੇ ਇਹਨਾਂ ਸਬੰਧਾਂ ਦੇ ਬਾਰੇ ਆਖਿਰ ਕਿਉਂ ਦੱਸਿਆ, ਕਿਉਂਕਿ ਸਾਡਾ ਸਮਾਜ ਇੱਕ ਪਤਨੀ ਨੂੰ ਦੋ ਆਦਮੀ ਰੱਖਣ ਦੀ ਇਜਾਜ਼ਤ ਨਹੀਂ ਦਿੰਦਾ ਹੈ। ਹੁਣ ਲੋਕੀ ਇਹੀ ਜਾਣਨ ਦੀ ਕੋਸ਼ਿਸ਼ ਕਰ ਰਹੇ ਸੀ ਕਿ ਆਖਰ ਉਸ ਦੀ ਕੀ ਮਜਬੂਰੀ ਸੀ ਜਾਂ ਫਿਰ ਉਸਨੇ ਸ਼ੌਂਕ ਨਾਲ ਕੀਤਾ ਹੈ। ਜੇਕਰ ਉਸ ਦੇ ਦੋ ਪਤੀ ਨੇ ਤਾਂ ਉਹ ਕਿਸ ਤਰ੍ਹਾਂ ਰਹਿੰਦੇ ਹੋਣਗੇ। ਫਿਰ ਜੋ ਅਨੀਤਾ ਨੇ ਦੱਸਿਆ, ਸਾਰੇ ਹੈਰਾਨ ਰਹਿ ਗਏ। ਸਵਾਗਤ ਹੈ ਇੱਕ ਹੋਰ ਕਹਾਣੀ ਵਿੱਚ। ਦੋਸਤੋ, ਇਹ ਕਹਾਣੀ ਉੱਤਰ ਪ੍ਰਦੇਸ਼ ਦੇ ਨਗਰ ਸੰਤ ਕਬੀਰ ਵਿੱਚ ਰਹਿਣ ਵਾਲੀ ਇੱਕ ਔਰਤ ਦੀ ਹੈ, ਜਿਸ ਦਾ ਨਾਂ ਅਨੀਤਾ ਹੈ। ਅਨੀਤਾ ਦਾ ਵਿਆਹ ਸੰਤ ਕਬੀਰ ਨਗਰ ਦੇ ਰਹਿਣ ਵਾਲੇ ਇੱਕ ਮੁੰਡੇ ਦੇ ਨਾਲ ਹੁੰਦਾ ਏ, ਜਿਸ ਦਾ ਨਾਂ ਰਾਮਸਰਨ ਨਿਸ਼ਾਂਤ ਸੀ। ਅਨੀਤਾ ਨੇ ਰਾਮਸ਼ਰਨ ਦੀ ਉਮਰ ਵਿਆਹ ਦੇ ਸਮੇਂ ਬਹੁਤ ਹੀ ਛੋਟੀ ਸੀ। ਇਹਨਾਂ ਦਾ ਵਿਆਹ 2001 ਵਿੱਚ ਹੁੰਦਾ ਹੈ ਤੇ ਇਹ 2003 ਤੱਕ ਇੱਕ ਦੂਜੇ ਦੇ ਨਾਲ ਇਕੱਠੇ ਰਹਿੰਦੇ ਨੇ। ਹੁਣ ਅਨੀਤਾ ਦਾ ਪਤੀ ਵਿਆਹ ਤੋਂ ਪਹਿਲਾਂ ਦਾ ਹੀ ਕਿਤੇ ਵੀ ਕੰਮ ਨਹੀਂ ਕਰਦਾ ਸੀ, ਪਰ ਜਦੋਂ ਰਾਮਸਰਨ ਦਾ ਵਿਆਹ ਹੋ ਗਿਆ ਤਾਂ 2 ਸਾਲਾਂ ਬਾਅਦ ਉਸ ਨੂੰ ਲੱਗਾ ਕਿ ਕਿਉਂ ਨਾ ਕੋਈ ਕੰਮ ਕੀਤਾ ਜਾਵੇ ਜਿਸ ਨਾਲ ਘਰ ਵਾਲਿਆਂ ਨੂੰ ਪੈਸੇ ਪੱਖੋਂ ਸਾਥ ਮਿਲੇਗਾ, ਕਿਉਂਕਿ ਹੁਣ ਉਸ ਦਾ ਵਿਆਹ ਹੋ ਗਿਆ ਸੀ ਤੇ ਉਸ ਉੱਤੇ ਜ਼ਿੰਮੇਵਾਰੀ ਵੀ ਪੈ ਗਈ ਸੀ। ਫਿਰ ਅਨੀਤਾ ਦਾ ਪਤੀ ਆਪਣੇ ਘਰ ਵਾਲਿਆਂ ਨੂੰ ਬਿਨਾਂ ਕੁਝ ਦੱਸੇ ਕਿਤੇ ਬਾਹਰ ਕੰਮ ਕਰਨ ਲਈ ਚਲਾ ਜਾਂਦਾ ਹੈ। ਉਸਨੇ ਅਨੀਤਾ ਤੱਕ ਨੂੰ ਵੀ ਨਹੀਂ ਦੱਸਿਆ ਸੀ ਕਿ ਉਹ ਕਿੱਥੇ ਜਾ ਰਿਹਾ ਹੈ।
ਜਿਸ ਕਰਕੇ ਅਨੀਤਾ ਦਾ ਆਪਣੇ ਪਤੀ ਨਾਲ ਕੋਈ ਵੀ ਸੰਪਰਕ ਨਹੀਂ ਹੁੰਦਾ ਹੈ ਤੇ ਨਾ ਹੀ ਉਹ ਆਪਣੇ ਬੁੱਢੇ ਮਾਤਾ-ਪਿਤਾ ਦੇ ਨਾਲ ਕੋਈ ਸੰਪਰਕ ਕਰਦਾ ਹੈ। ਉਹ ਸਾਰੇ ਬਹੁਤ ਪਰੇਸ਼ਾਨ ਹੋ ਗਏ ਸੀ। ਰਾਮ ਸ਼ਰਨ ਦਾ ਇੱਕ ਛੋਟਾ ਭਰਾ ਵੀ ਹੁੰਦਾ ਹੈ, ਜਿਸ ਦਾ ਨਾਮ ਰਾਮ ਪਰਮ ਨਿਸ਼ਾਂਦ ਹੈ ਤੇ ਉਹ ਪੰਜਾਬ ਦੇ ਵਿੱਚ ਰਹਿ ਕੇ ਮਿਹਨਤ ਮਜ਼ਦੂਰੀ ਕਰਦਾ ਸੀ। ਉਸ ਨੂੰ ਵੀ ਸਾਰਾ ਕੁਝ ਦੱਸ ਦਿੱਤਾ ਜਾਂਦਾ ਹੈ ਤੇ ਉਹਨਾਂ ਨੇ ਆਪਣੇ ਵੱਡੇ ਮੁੰਡੇ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਵੀ ਕੀਤੀ ਸੀ। ਉਹ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਪ੍ਰਵਾਸੀ ਕੰਮ ਕਰਨ ਦੇ ਲਈ ਆਉਂਦੇ ਸੀ, ਉਹਨਾਂ ਸਾਰਿਆਂ ਨੂੰ ਪੁੱਛਦੇ ਨੇ, ਪਰ ਫਿਰ ਵੀ ਉਹਨਾਂ ਨੂੰ ਆਪਣੇ ਮੁੰਡੇ ਦੀ ਕੋਈ ਖਬਰ ਨਹੀਂ ਮਿਲਦੀ ਹੈ। ਉਹਨਾਂ ਨੇ ਦੇਸ਼ ਦੀਆਂ ਹੋਰ ਕਈ ਸਟੇਟਾਂ ਵਿੱਚ ਵੀ ਪਤਾ ਕੀਤਾ ਸੀ ਤੇ ਪੁਲਿਸ ਵਿੱਚ ਰਿਪੋਰਟ ਵੀ ਲਿਖਵਾ ਦਿੱਤੀ ਸੀ, ਪਰ ਕਈ ਸਾਲ ਬੀਤ ਗਏ, ਉਹਨਾਂ ਨੂੰ ਰਾਮਸਰਨ ਨਿਸ਼ਾਂਤ ਦੀ ਕੋਈ ਵੀ ਜਾਣਕਾਰੀ ਨਹੀਂ ਮਿਲੀ ਸੀ। ਹੁਣ ਛੋਟਾ ਮੁੰਡਾ ਜੋ ਪੰਜਾਬ ਦੇ ਵਿੱਚ ਮਿਹਨਤ ਮਜ਼ਦੂਰੀ ਕਰਦਾ ਸੀ, ਉਹ ਯੂਪੀ ਵਿੱਚ ਫਸਲ ਵੱਢਣ ਤੇ ਬੀਜਣ ਲਈ ਵਾਪਸ ਆਉਂਦਾ ਰਹਿੰਦਾ ਸੀ। ਇਸ ਲਈ ਉਸ ਦੇ ਮਾਂ-ਬਾਪ ਨੇ ਇੱਕ ਯੋਜਨਾ ਬਣਾਈ ਕਿ ਕਿਉਂ ਨਾ ਆਪਣੇ ਛੋਟੇ ਮੁੰਡੇ ਨਾਲ ਗੱਲ ਕੀਤੀ ਜਾਵੇ, ਕਿਉਂਕਿ ਉਹ ਆਪਣੇ ਵੱਡੇ ਮੁੰਡੇ ਲਈ ਪਹਿਲਾਂ ਹੀ ਤੜਫ ਰਹੇ ਸੀ ਕਿ ਉਹ ਪਤਾ ਨਹੀਂ ਕਿੱਥੇ ਚਲਾ ਗਿਆ ਹੈ ਤੇ ਦੂਜਾ ਉਹਨਾਂ ਦੀ ਨੂੰਹ ਅਨੀਤਾ ਵੀ ਘਰ ਦੇ ਵਿੱਚ ਇਕੱਲੀ ਹੀ ਰਹਿ ਗਈ ਹੈ ਤੇ ਉਸ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਰਬਾਦ ਹੋ ਗਈ ਸੀ। ਹੁਣ ਰਾਮਸਰਨ ਦੇ ਮਾਂ-ਬਾਪ ਨੇ ਸੋਚਿਆ ਕਿ ਜਦੋਂ ਛੋਟਾ ਮੁੰਡਾ ਰਾਮਪਰਮ ਇੱਥੇ ਵਾਪਸ ਆਵੇਗਾ ਤਾਂ ਅਸੀਂ ਉਸ ਦਾ ਅਨੀਤਾ ਨਾਲ ਵਿਆਹ ਕਰ ਦੇਵਾਂਗੇ। ਫਿਰ ਜਦੋਂ ਉਹਨਾਂ ਦਾ ਛੋਟਾ ਮੁੰਡਾ ਪੰਜਾਬ ਤੋਂ ਯੂਪੀ ਫਸਲ ਵੱਢਣ ਦੇ ਲਈ ਆਉਂਦਾ ਹੈ ਤਾਂ ਉਸ ਨੂੰ ਕਹਿੰਦੇ ਨੇ, ਪਤਾ ਨਹੀਂ ਤੇਰੇ ਵੱਡੇ ਭਰਾ ਨੇ ਆਉਣਾ ਕਿ ਨਹੀਂ ਆਉਣਾ ਹੈ, ਪਰ ਉਸ ਦੀ ਪਤਨੀ ਦੀ ਜਵਾਨੀ ਖਰਾਬ ਹੋ ਰਹੀ ਹੈ, ਇਸ ਲਈ ਤੂੰ ਆਪਣੀ ਭਾਬੀ ਦੇ ਨਾਲ ਵਿਆਹ ਕਰਵਾ ਲੈ। ਰਾਮਪਰਮ ਇੱਕ ਸਿੱਧਾ ਸਾਦਾ ਮੁੰਡਾ ਸੀ। ਉਸਨੇ ਕਿਹਾ ਕਿ ਤੁਸੀਂ ਜੋ ਕਰਨਾ ਚਾਹੁੰਦੇ ਹੋ ਉਹ ਕਰ ਸਕਦੇ ਹੋ, ਆਖਿਰ ਤੁਸੀਂ ਮੇਰੇ ਮਾਂ-ਬਾਪ ਹੋ, ਮੇਰਾ ਤੁਸੀਂ ਭਲਾ ਹੀ ਕਰੋਗੇ, ਮੈਨੂੰ ਤੁਹਾਡੀ ਕਿਸੇ ਗੱਲ 'ਤੇ ਕੋਈ ਇਤਰਾਜ਼ ਨਹੀਂ ਹੈ। ਫਿਰ ਰਾਮਪਰਮ ਦੇ ਮਾਂ-ਬਾਪ ਉਸ ਦਾ ਅਨੀਤਾ ਨਾਲ ਵਿਆਹ ਕਰ ਦਿੰਦੇ ਨੇ। ਉਹਨਾਂ ਦੇ ਵਿਆਹ ਤੋਂ ਬਾਅਦ ਅਨੀਤਾ ਦੇ ਘਰ ਦੇ ਵਿੱਚ ਇੱਕ ਬੱਚੇ ਦਾ ਜਨਮ ਵੀ ਹੁੰਦਾ ਹੈ ਤੇ ਹੌਲੀ-ਹੌਲੀ ਸਮਾਂ ਗੁਜ਼ਰਦਾ ਜਾਂਦਾ ਹੈ। ਹੁਣ ਰਾਮਸਰਨ ਨੂੰ ਗੁੰਮ ਹੋਏ ਤਕਰੀਬਨ 7-8 ਸਾਲ ਬੀਤ ਗਏ ਤਾਂ ਅਚਾਨਕ ਹੀ 8 ਸਾਲਾਂ ਬਾਅਦ ਰਾਮਸਰਨ ਵਾਪਸ ਆ ਜਾਂਦਾ ਹੈ। ਉਸ ਨੂੰ ਦੇਖ ਕੇ ਸਾਰੇ ਹੈਰਾਨ ਸੀ ਕਿ ਜਿਹੜਾ ਮੁੰਡਾ ਇੰਨੇ ਸਾਲਾਂ ਤੋਂ ਗਾਇਬ ਸੀ, ਉਹ ਅਚਾਨਕ ਕਿੱਥੋਂ ਤੇ ਕਿਵੇਂ ਆ ਗਿਆ ਹੈ। ਇੱਕ ਪਾਸੇ ਤਾਂ ਉਸ ਦਾ ਮਾਂ-ਪਿਓ ਖੁਸ਼ ਸੀ ਤੇ ਜਸ਼ਨ ਮਨਾ ਰਿਹਾ ਸੀ। ਉਹਨਾਂ ਨੂੰ ਉਮੀਦ ਹੀ ਨਹੀਂ ਸੀ ਕਿ ਸਾਡਾ ਮੁੰਡਾ ਵੀ ਕਦੇ ਘਰ ਵਾਪਸ ਆਵੇਗਾ, ਪਰ ਉਹ ਹੁਣ ਘਰ ਆ ਚੁੱਕਿਆ ਸੀ। ਤੇ ਦੂਜੇ ਪਾਸੇ ਉਹ ਚਿੰਤਾ ਕਰ ਰਹੇ ਸੀ ਕਿ ਇਸ ਦੀ ਪਤਨੀ ਦਾ ਵਿਆਹ ਹੁਣ ਛੋਟੇ ਮੁੰਡੇ ਦੇ ਨਾਲ ਕਰ ਦਿੱਤਾ ਗਿਆ ਹੈ। ਫਿਰ ਰਾਮਸਰਨ ਦੇ ਘਰ ਵਾਲਿਆਂ ਨੇ ਉਸ ਨੂੰ ਦੱਸਿਆ ਕਿ ਤੂੰ ਵਾਪਸ ਨਹੀਂ ਆਇਆ ਸੀ, ਇਸ ਕਰਕੇ ਤੇਰੀ ਪਤਨੀ ਦਾ ਵਿਆਹ ਅਸੀਂ ਤੇਰੇ ਛੋਟੇ ਭਰਾ ਦੇ ਨਾਲ ਕਰ ਦਿੱਤਾ ਹੈ। ਜੇਕਰ ਤੈਨੂੰ ਇਤਰਾਜ਼ ਨਹੀਂ ਹੈ ਤਾਂ ਤੂੰ ਆਪਣਾ ਦੁਬਾਰਾ ਵਿਆਹ ਕਿਤੇ ਕਰਵਾ ਸਕਦਾ ਹੈ। ਪਰ ਰਾਮਸਰਨ ਨਿਸ਼ਾਦ ਵੀ ਆਪਣੇ ਛੋਟੇ ਭਰਾ ਦੀ ਤਰ੍ਹਾਂ ਇੱਕ ਭੋਲਾ ਭਾਲਾ ਬੰਦਾ ਸੀ, ਜਿਸ ਕਰਕੇ ਉਹਨੇ ਵੀ ਕੋਈ ਇਤਰਾਜ਼ ਨਹੀਂ ਕੀਤਾ ਤੇ ਇਹੀ ਕਿਹਾ ਕਿ ਕੋਈ ਗੱਲ ਨਹੀਂ, ਜੇਕਰ ਮੇਰੇ ਛੋਟੇ ਭਰਾ ਨੇ ਵਿਆਹ ਕਰਵਾ ਲਿਆ ਹੈ ਤਾਂ ਮੈਨੂੰ ਕੋਈ ਇਤਰਾਜ਼ ਨਹੀਂ ਹੈ। ਪਰ ਜਦੋਂ ਉਸ ਨੂੰ ਆਪਣੇ ਦੁਬਾਰਾ ਵਿਆਹ ਦੀ ਗੱਲ ਉਸ ਦੇ ਮਾਂ-ਬਾਪ ਨੇ ਕਹੀ ਤਾਂ ਉਸਨੇ ਕਿਹਾ ਕਿ ਹੁਣ ਮੈਂ ਵਿਆਹ ਨਹੀਂ ਕਰਵਾਉਣਾ ਹੈ, ਮੈਂ ਇਸ ਤਰ੍ਹਾਂ ਇਕੱਲਾ ਹੀ ਰਹਾਂਗਾ। ਉਹ ਹੁਣ ਦੋਵੇਂ ਹੀ ਘਰ ਦੇ ਵਿੱਚ ਰਹਿਣ ਲੱਗ ਜਾਂਦੇ ਨੇ ਤੇ ਅਨੀਤਾ ਵੀ ਉਸ ਘਰ ਦੇ ਵਿੱਚ ਹੀ ਰਹਿਣ ਲੱਗ ਜਾਂਦੀ ਹੈ। ਹੁਣ ਇੱਕੋ ਘਰ ਵਿੱਚ ਇੱਕ ਪਤਨੀ ਦੇ ਦੋ ਘਰ ਵਾਲੇ ਰਹਿਣ ਲੱਗ ਪਏ। ਉਹਨਾਂ ਦਾ ਘਰ ਦੇ ਵਿੱਚ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈ, ਨਾ ਹੀ ਛੋਟੇ ਭਰਾ ਨੂੰ ਕੋਈ ਇਤਰਾਜ਼ ਹੈ ਕਿ ਉਸ ਦਾ ਵੱਡਾ ਭਰਾ ਰਹਿ ਰਿਹਾ ਹੈ ਤੇ ਨਾ ਹੀ ਵੱਡੇ ਭਰਾ ਨੂੰ ਇਤਰਾਜ਼ ਹੈ ਕਿ ਉਸ ਦੀ ਪਤਨੀ ਦੇ ਨਾਲ ਛੋਟਾ ਭਰਾ ਰਹਿ ਰਿਹਾ ਹੈ ਤੇ ਨਾ ਹੀ ਉਹਨਾਂ ਦੀ ਪਤਨੀ ਨੂੰ ਕੋਈ ਇਤਰਾਜ਼ ਹੈ। ਹੁਣ ਉਹ ਉਹਨਾਂ ਦੋਵਾਂ ਨੂੰ ਹੀ ਆਪਣਾ ਪਤੀ ਮੰਨਦੀ ਹੈ ਤੇ ਇਹਨਾਂ ਨੇ ਕਿਸੇ ਨੂੰ ਕੁਝ ਨਹੀਂ ਦੱਸਿਆ ਸੀ। ਉਹਨਾਂ ਦੇ ਦਿਨ ਗੁਜ਼ਰਦੇ ਜਾ ਰਹੇ ਸੀ ਤੇ ਜ਼ਿੰਦਗੀ ਵਧੀਆ ਲੰਘ ਰਹੀ ਸੀ। ਅਨੀਤਾ ਆਪਣੇ ਦੋਵਾਂ ਪਤੀਆਂ ਦੇ ਨਾਲ ਖੁਸ਼ ਸੀ। ਉਸ ਦੇ ਘਰ ਪਹਿਲਾਂ ਹੀ ਇੱਕ ਕੁੜੀ ਨੇ ਜਨਮ ਲਿਆ ਹੋਇਆ ਸੀ ਤੇ ਫਿਰ ਇੱਕ ਮੁੰਡਾ ਜਨਮ ਲੈਂਦਾ ਹੈ। ਉਸ ਤੋਂ ਬਾਅਦ ਦੋ ਕੁੜੀਆਂ ਹੋਰ ਜਨਮ ਲੈਂਦੀਆਂ ਨੇ, ਮਤਲਬ ਕਿ ਉਹਨਾਂ ਦੇ ਘਰ ਦੇ ਵਿੱਚ ਇੱਕ ਮੁੰਡਾ ਤੇ ਤਿੰਨ ਕੁੜੀਆਂ ਦਾ ਜਨਮ ਹੋ ਚੁੱਕਿਆ ਸੀ। ਇਹਨਾਂ ਬਾਰੇ ਕਿਸੇ ਨੂੰ ਕੁਝ ਪਤਾ ਨਹੀਂ ਚੱਲਣਾ ਸੀ, ਪਰ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਅਨੀਤਾ ਨੇ ਇਹ ਸੋਚਿਆ ਕਿ ਕਿਉਂ ਨਾ ਮੈਂ ਵੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਚੈਨਲ ਬਣਾਵਾਂ ਤੇ ਉਸ ਤੋਂ ਕਮਾਈ ਕਰਾਂ। ਫਿਰ ਅਨੀਤਾ ਨੇ ਚੈਨਲ ਬਣਾਇਆ ਤੇ ਉਹ ਆਪਣੀਆਂ ਰੋਜ਼ ਦੀਆਂ ਵੀਡੀਓ ਬਣਾ ਕੇ ਚੈਨਲ 'ਤੇ ਪਾਉਂਦੀ ਸੀ, ਪਰ ਉਸ ਦੀ ਕੋਈ ਵੀ ਵੀਡੀਓ ਨਹੀਂ ਚੱਲ ਰਹੀ ਸੀ। ਪਰ ਫਿਰ ਜਦੋਂ ਅਨੀਤਾ ਨੇ ਆਪਣੀ ਹੱਡਬੀਤੀ ਦੀ ਕਹਾਣੀ ਦੱਸੀ ਤੇ ਹੁਣ ਕਿਵੇਂ ਆਪਣੇ ਦੋ ਪਤੀਆਂ ਦੇ ਨਾਲ ਰਹਿੰਦੀ ਹੈ, ਤਾਂ ਇਸ ਦੀ ਕਹਾਣੀ ਲੋਕ ਸੁਣਨ ਲੱਗ ਪਏ ਸੀ ਤੇ ਅਨੀਤਾ ਦਾ ਚੈਨਲ ਚੱਲਣਾ ਸ਼ੁਰੂ ਹੋ ਗਿਆ। ਸਾਰੇ ਲੋਕ ਹੈਰਾਨ ਸੀ ਉਹ ਪਹਿਲਾਂ ਇਹੀ ਸੋਚ ਰਹੇ ਸੀ ਕਿ ਅਨੀਤਾ ਨੇ ਸਿਰਫ ਵਿਊ ਲੈਣ ਵਾਸਤੇ ਕੋਈ ਕਹਾਣੀ ਬਣਾਈ ਹੈ, ਪਰ ਜਦੋਂ ਪੱਤਰਕਾਰ ਅਨੀਤਾ ਦੀ ਸਟੋਰੀ ਸੁਣਨ ਤੋਂ ਬਾਅਦ ਉਸ ਦੇ ਘਰ ਵਿੱਚ ਜਾ ਕੇ ਇੰਟਰਵਿਊ ਕਰਦੇ ਨੇ, ਤਾਂ ਇਹੀ ਸੱਚ ਪਤਾ ਲੱਗਿਆ ਕਿ ਇਹ ਤਾਂ ਸੱਚੀ ਹੀ ਅਨੀਤਾ ਦੇ ਦੋ ਪਤੀ ਨੇ ਤੇ ਉਹ ਆਪਣੇ ਦੋਵਾਂ ਪਤੀਆਂ ਦੇ ਨਾਲ ਰਹਿ ਰਹੀ ਹੈ। ਜਦੋਂ ਪੱਤਰਕਾਰਾਂ ਨੇ ਅਨੀਤਾ ਨੂੰ ਪੁੱਛਿਆ ਕਿ ਤੂੰ ਆਪਣੇ ਪਤੀਆਂ ਦੇ ਬਾਰੇ ਹੁਣ ਹੀ ਕਿਉਂ ਦੱਸਿਆ, ਤਾਂ ਫਿਰ ਅਨੀਤਾ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਹੀ ਇੱਕ ਬਹੁਤ ਹੀ ਮਸ਼ਹੂਰ ਯੂਟਿਊਬਰ, ਜੋ ਕਿ ਅਰਮਾਨ ਮਲਿਕ ਹੈ, ਉਸ ਨੂੰ ਦੇਖਿਆ ਸੀ। ਉਹ ਆਪਣੀਆਂ ਦੋ ਪਤਨੀਆਂ ਦੇ ਨਾਲ ਰਹਿੰਦਾ ਹੈ ਤੇ ਉਹ ਇੰਨਾ ਮਸ਼ਹੂਰ ਹੈ ਕਿ ਉਸ ਨੂੰ ਬਿੱਗ ਬੌਸ ਦੇ ਵਿੱਚ ਵੀ ਬੁਲਾਇਆ ਗਿਆ ਸੀ। ਜੇਕਰ ਉਹ ਆਪਣੀਆਂ ਦੋ ਪਤਨੀਆਂ ਦੇ ਬਾਰੇ ਲੋਕਾਂ ਨੂੰ ਦੱਸ ਸਕਦਾ ਹੈ, ਤਾਂ ਮੈਂ ਕਿਉਂ ਨਹੀਂ ਦੱਸ ਸਕਦੀ ਹਾਂ? ਮੈਂ ਵੀ ਤਾਂ ਫਿਰ ਦੋ ਪਤੀਆਂ ਦੇ ਨਾਲ ਹੀ ਰਹਿ ਰਹੀ ਹਾਂ ਤੇ ਇਹਨਾਂ ਦੋਵਾਂ ਦੇ ਨਾਲ ਮੇਰਾ ਵਿਆਹ ਵੀ ਹੋਇਆ ਹੈ। ਇਹ ਦੋਵੇਂ ਸਕੇ ਭਰਾ ਨੇ ਤੇ ਮੇਰੇ ਇਹਨਾਂ ਤੋਂ ਬੱਚੇ ਵੀ ਨੇ। ਜਦੋਂ ਇਸ ਤਰ੍ਹਾਂ ਇਹ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ, ਤਾਂ ਲੋਕ ਹੈਰਾਨ ਰਹਿ ਗਏ। ਅੱਜ ਦੇ ਜ਼ਮਾਨੇ ਵਿੱਚ ਤਾਂ ਦਰਾਣੀ ਜਠਾਣੀ ਇਕੱਠੀਆਂ ਨਹੀਂ ਰਹਿੰਦੀਆਂ ਤੇ ਨਾ ਹੀ ਦੋ ਸਕੇ ਭਰਾ ਆਪਸ ਦੇ ਵਿੱਚ ਇਕੱਠੇ ਰਹਿ ਸਕਦੇ ਨੇ। ਉਹਨਾਂ ਦੇ ਵਿੱਚ ਵੀ ਝਗੜਾ ਹੁੰਦਾ ਰਹਿੰਦਾ ਹੈ। ਪਰ ਇੱਕ ਔਰਤ ਦੋ ਪਤੀਆਂ ਦੇ ਨਾਲ ਇੰਨੇ ਸਾਲਾਂ ਤੋਂ ਇਕੱਠੀ ਰਹਿ ਰਹੀ ਸੀ, ਇਹ ਕਿਵੇਂ ਹੋ ਸਕਦਾ ਹੈ? ਤੇ ਇਹਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਝਗੜਾ ਵੀ ਨਹੀਂ ਹੁੰਦਾ ਹੈ। ਪਰ ਹੁਣ ਪੱਤਰਕਾਰਾਂ ਨੇ ਉਹਨਾਂ ਨੂੰ ਕਈ ਤਰ੍ਹਾਂ ਦੇ ਪੁੱਠੇ ਸਿੱਧੇ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ ਕਿ ਇਹ ਕੁੜੀ ਕਿਸ ਪਤੀ ਦੀ ਹੈ ਤੇ ਇਹ ਮੁੰਡਾ ਕਿਸ ਦਾ ਹੈ, ਇਹਨਾਂ ਬੱਚਿਆਂ ਦਾ ਪਿਤਾ ਕਿਹੜਾ ਹੈ। ਇੱਕ ਪੱਤਰਕਾਰ ਨੇ ਤਾਂ ਹੱਦ ਤੋਂ ਵੱਧ ਕੇ ਹੀ ਪੁੱਛ ਲਿਆ ਕਿ ਤੁਸੀਂ ਇੱਕ ਪਤੀ ਨੂੰ ਕਦੋਂ ਸਮਾਂ ਦਿੰਦੇ ਹੋ ਤੇ ਦੂਜੇ ਪਤੀ ਨੂੰ ਕਦੋਂ ਸਮਾਂ ਦਿੰਦੇ ਹੋ, ਮਤਲਬ ਇਹ ਤੁਸੀਂ ਇਹਨਾਂ ਦੇ ਨਾਲ ਸਬੰਧ ਕਿਸ-ਕਿਸ ਸਮੇਂ ਬਣਾਉਂਦੇ ਹੋ। ਜਦੋਂ ਇਸ ਤਰ੍ਹਾਂ ਦੇ ਸਵਾਲ ਪੁੱਛਣ ਲੱਗੇ, ਤਾਂ ਫਿਰ ਇਹਨਾਂ ਨੂੰ ਲੱਗਿਆ ਕਿ ਇਹਨਾਂ ਨੇ ਸੋਸ਼ਲ ਮੀਡੀਆ ਉੱਤੇ ਆ ਕੇ ਗਲਤੀ ਕੀਤੀ ਹੈ। ਸਾਡਾ ਇਸ ਘਟਨਾ ਨੂੰ ਦੱਸਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਹੈ, ਬਲਕਿ ਤੁਹਾਨੂੰ ਸੁਚੇਤ ਕਰਨਾ ਸੀ ਕਿ ਦੁਨੀਆ ਦੇ ਉੱਤੇ ਕਿਸ-ਕਿਸ ਤਰ੍ਹਾਂ ਦੇ ਕੰਮ ਚੱਲ ਰਹੇ ਨੇ ਤੇ ਦੁਨੀਆ ਦੇ ਉੱਤੇ ਕਿਸ-ਕਿਸ ਤਰ੍ਹਾਂ ਦੇ ਲੋਕ ਰਹਿ ਰਹੇ ਨੇ। ਇਹ ਵੀ ਇੱਕ ਤਰ੍ਹਾਂ ਦਾ ਅਪਰਾਧ ਹੀ ਹੈ, ਪਰ ਅਸੀਂ ਹੁਣ ਕੀ ਕਹਿ ਸਕਦੇ ਹਾਂ, ਅਨੀਤਾ ਨੇ ਸਹੀ ਕੀਤਾ ਜਾਂ ਗਲਤ ਕੀਤਾ। ਜਦੋਂ ਉਸ ਦੇ ਘਰ ਵਾਲੇ ਹੀ ਉਸ ਤੋਂ ਕਿਸੇ ਤਰ੍ਹਾਂ ਦੀ ਨਾਰਾਜ਼ਗੀ ਨਹੀਂ ਰੱਖਦੇ, ਤਾਂ ਕੋਈ ਤੀਜਾ ਬੰਦਾ ਇਤਰਾਜ਼ ਕਰਕੇ ਉਹਨਾਂ ਦੇ ਵਿੱਚ ਕਿਉਂ ਦਖਲ ਦੇਵੇ। ਬਾਕੀ ਤੁਹਾਡੇ ਕੀ ਵਿਚਾਰ ਨੇ, ਤੁਸੀਂ comment ਕਰਕੇ ਦੱਸ ਸਕਦੇ ਹੋ ਕਿ ਕੀ ਅਨੀਤਾ ਨੇ ਸਹੀ ਕੀਤਾ ਜਾਂ ਗਲਤ ਕੀਤਾ ਹੈ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮਿਲਦੇ ਹਾਂ ਕਿਸੇ ਹੋਰ ਕਹਾਣੀ ਵਿੱਚ, ਉਦੋਂ ਤੱਕ ਧੰਨਵਾਦ ਜੀ।